ਸਲਾਮ ਵਾਲੇਕਮ ਦੋਸਤੋ ਕੀ ਹਾਲ ਚਾਲ ਹੈ ਯਾ ਇਹ ਤੁਹਾਨੂੰ ਪਤਾ ਹੈ ਕਿ ਰਾਏ ਬੁਲਾਰ ਭੱਟੀ ਜੋ ਕਿ ਇੱਕ ਮੁਸਲਮਾਨ ਸੀ ਤੇ ਉਹ ਨਾ ਬਾਬਾ ਗੁਰੂ ਨਾਨਕ ਜੀ ਤੋਂ ਬੜੇ ਇਨਸਪਾਇਰ ਸੀ ਹਾਂਜੀ ਬਹੁਤ ਜ਼ਿਆਦਾ ਮਤਾਸਰ ਸੀ ਇੰਨੇ ਮਤਾਸਰ ਸੀ ਕਿ ਉਹਨਾਂ ਨੇ ਆਪਣੀ ਤਕਰੀਬਨ ਜਾਇਦਾਦ ਦਾ ਚੌਥਾ ਹਿੱਸਾ ਹਾਂ ਹਾਂ 19000 ਤਕਰੀਬਨ 19000 ਕੇ 20000 ਏਕੜ ਬਾਬਾ ਗੁਰੂ ਨਾਨਕ ਜੀ ਦੇ ਨਾਮ ਲਗਾ ਦਿੱਤੀ ਜਿੱਥੇ ਅੱਜ ਕੱਲ ਗੁਰਦੁਆਰਾ ਨਾਨਕ ਸਾਹਿਬ ਹੈ ਗੁਰਦੁਆਰਾ ਨਾਨਕ ਸਾਹਿਬ ਨੇ ਤੇ ਹੁਣ ਯਈਆ ਇਹ ਹੋਇਆ ਕਿ ਪਾਕਿਸਤਾਨ ਦੇ ਇੱਕ ਬੰਦੇ ਨੇ ਹਾਈ ਕੋਰਟ ਦੇ ਵਿੱਚ ਕੇਸ ਕਰਤਾ 1947 ਤੋਂ ਬਾਅਦ ਸਹੀ ਪਾਕਿਸਤਾਨ ਮੰਨਦੋ ਪਾਕਿਸਤਾਨ ਬਣਨ ਤੋਂ ਬਾਅਦ ਕਿ ਜੀ ਬਾਬਾ ਗੁਰੂ ਨਾਨਕ ਜੀ ਦੇ ਨਾਮ ਇਤਨੀ ਜ਼ਿਆਦਾ ਜ਼ਮੀਨ ਕਿਉਂ ਲਗਾਈ ਗਈ ਉਹ ਕੇਸ ਚੱਲ ਰਿਹਾ ਅਦਾਲਤ ਦੇ ਵਿੱਚ ਕਿੰਦੀ ਕੀ ਇਨਫਾਰਮੇਸ਼ਨ ਇਹਦੇ ਬਾਰੇ ਆਪਾਂ ਅੱਜ ਦੀ ਵੀਡੀਓ ਚ ਦੇਖਾਂਗੇ ਦੋਸਤੋ ਵੀਡੀਓ ਇਨਫਾਰਮੇਟਿਵ ਹੈ ਤੇ ਆਪਾਂ ਦੇਖਨੇ ਆ ਕਿ ਰਾਏ ਬੁਲਾਰ ਭੱਟੀ ਦੀ ਜ਼ਮੀਨ ਜਿਹੜੀ ਸੀ ਹਾਂਜੀ ਉਹਨਾਂ ਨੇ ਬਾਬਾ ਗੁਰੂ ਨਾਨਕ ਜੀ ਦੇ ਨਾਮ ਕਿਉਂ ਕੀਤੀ ਸੀ ਤੇ ਉਹ ਕਿਉਂ ਇਤਨਾ ਜ਼ਿਆਦਾ ਇਨਸਪਾਇਰ ਸੀ ਬਾਬਾ ਗੁਰੂ ਨਾਨਕ ਜੀ ਤੋਂ ਦੋਸਤੋ ਇਨਫਾਰਮੇਸ਼ਨ ਵਾਲੀ ਵੀਡੀਓ ਹੈ ਇਹ ਜ਼ਰੂਰ ਸਾਡੇ ਨਾਲ ਦੇਖਿਆ ਜੇ ਉਮੀਦ ਹੈ ਕਿ ਆਪਾਂ ਨੂੰ ਬਹੁਤ ਕੁਝ ਮਿਲੇਗਾ ਇਥੋਂ ਇਹ 1947 ਤੋਂ ਬਾਅਦ ਦੀ ਗੱਲ ਹੈ ਜਦੋਂ ਕਿਸੇ ਨੇ ਸੱਚਮੁੱਚ ਪਾਕਿਸਤਾਨ ਦੀ ਅਦਾਲਤ ਵਿੱਚ ਸ਼ਿਰਗੁਰ ਨਾਨਕਦੇਵ ਜੀ ਤੇ ਕੇਸ ਕਰ ਦਿੱਤਾ ਸੀ ਤੇ ਫਿਰ ਸੈਸ਼ਨ ਕੋਰਟ ਦੀਆਂ ਸੁਣਵਾਈਆਂ ਤੋਂ ਲੈ ਕੇ ਹਾਈ ਕੋਰਟ ਤੇ ਸੁਪਰੀਮ ਕੋਰਟ ਤੱਕ ਇਹ ਮੁਕੱਦਮਾ ਦਹਾਕਿਆਂ ਤੱਕ ਚੱਲਦਾ ਰਿਹਾ ਦਰਅਸਲ ਇਹ ਸਾਰਾ ਮਸਲਾ ਉਸ 757 ਮਰਬੇ ਯਾਨੀ ਕਿ 19000 ਕਿੱਲੇ ਜ਼ਮੀਨ ਨੂੰ ਲੈ ਕੇ ਸੀ ਜਿਹਦੇ ਮਾਲਕ ਸ਼ਰਗੁਰ ਨਾਨਕ ਪਾਸ਼ਾ ਆਪ ਸਨ ਪਰ ਇੱਕ ਸਧਾਰਨ ਪਰਿਵਾਰ ਚ ਜੰਮੇ ਤੇ ਖੇਤੀਬਾੜੀ ਵਰਗਾ ਸਧਾਰਨ ਕੀਤਾ ਕਰਨ ਵਾਲੇ ਸ਼ਰਗੁਰ ਨਾਨਕ ਪਾਸ਼ਾ ਇੰਨੀ ਵੱਡੀ ਜਾਇਦਾਦ ਦੇ ਮਾਲਕ ਆਖਰ ਕਿਵੇਂ ਬਣ ਗਏ ਤੇ ਇਹੋ ਜਾਂ ਕੀ ਵਿਵਾਦ ਬਣ ਗਿਆ ਸੀ ਕਿ ਗੁਰੂ ਸਾਹਿਬ ਦੇ ਜੋਤੀ ਜੋਤ ਸਮਾਉਣ ਦੇ 400 ਸਾਲਾਂ ਬਾਅਦ ਕਿਸ ਨੂੰ ਉਹਨਾਂ ਤੇ ਕੇਸ ਕਰਨਾ ਪੈ ਗਿਆ ਜਾਣਾਂਗੇ ਇਹ ਸਭ ਕੁਝ ਅੱਜ ਦੇ ਇਸ ਵੀਡੀਓ ਵਿੱਚ ਤਾਂ ਚਲੋ ਫਿਰ ਸਕਸੈਸ ਦਾ ਰਾਜ ਚੈਨਲ ਸਬਸਕ੍ਰਾਈਬ ਕਰਦੇ ਹੋਏ ਅੱਗੇ ਵਧਿਏ ਦਰਅਸਲ ਇਹ ਸਾਰਾ ਮਾਮਲਾ ਸਮਝਣ ਲਈ ਸਾਨੂੰ ਕਈ ਸਦੀਆਂ ਪਿੱਛੇ ਜਾ ਕੇ ਪਹਿਲਾਂ ਇਹਦਾ ਪਿਛੋਕੜ ਸਮਝਣਾ ਪਊਗਾ ਇਹ ਗੱਲ ਹੈ 1295 ਤੋਂ ਲੈ ਕੇ 1315 ਤੱਕ ਦੀ ਜਦੋਂ ਅਲਾਉਦੀਨ ਖਿਲਜੀ ਰਾਜਪੂਤਾਨਾ ਯਾਨੀ ਕਿ ਅੱਜ ਦੇ ਜੈਸਲਮੇਰ ਇਲਾਕੇ ਤੇ ਲਗਾਤਾਰ ਇੱਕ ਤੋਂ ਬਾਅਦ ਇੱਕ ਹਮਲੇ ਕਰ ਰਿਹਾ ਸੀ ਸੋ ਇਹਨਾਂ ਹਮਲਿਆਂ ਦੇ ਪ੍ਰਭਾਵ ਨਾਲ ਉੱਥੇ ਤਿੰਨ ਤਰ੍ਹਾਂ ਦੇ ਲੋਕ ਸਾਹਮਣੇ ਆਏ ਪਹਿਲੇ ਜਿਹੜੇ ਡਰ ਦੇ ਮਾਰੇ ਰਾਤੋਂ ਰਾਤ ਇਲਾਕਾ ਛੱਡ ਕੇ ਭੱਜ ਗਏ ਦੂਜੇ ਉਹ जिन्ना حملہਵਰ ਦੀ ਈਨ ਮੰਨ ਕੇ ਇਸਲਾਮ ਧਰਮ ਕਬੂਲ ਕਰ ਲਿਆ ਤੇ ਤੀਜੇ ਉਹ ਜਿਨ੍ਹਾਂ ਨੂੰ ਆਪਣੀ ਜਾਨ ਨਾਲੋਂ ਆਪਣੀ ਅਣਖ ਵੱਧ ਪਿਆਰੀ ਸੀ ਜਿਨ੍ਹਾਂ ਖਿਲਜੀ ਦੀ ਬੇਸ਼ਮਾਰ ਫੌਜ ਦਾ ਡੱਟ ਕੇ ਮੁਕਾਬਲਾ ਕੀਤਾ ਤੇ ਇਹਨਾਂ ਮੁਕਾਬਲਾ ਕਰਨ ਵਾਲਿਆਂ ਚੋਂ ਹੀ ਇੱਕ ਸੀ ਰਾਜਾ ਜੈਸਲਾ ਰਾਵਲ ਦਾ ਪੁੱਤਰ ਰਾਣਾ ਰਾਏ ਪੱਟਵੀਆਂ ਮੁਤਾਬਕ ਇਹ ਸਾਰੇ ਪੱਟ ਪ੍ਰਬੰਧ ਦੇ ਵੰਸ਼ਜ ਸਨ ਜਦੋਂ ਆਪਾਂ ਇਤਿਹਾਸਿਕ ਸਰੋਤ ਤਾਰੀਖੇ ਖਿਲਜੀ ਪੜ੍ਹਦੇ ਹਾਂ ਤਾਂ ਉਹਦੇ ਵਿੱਚ ਖਿਲਜੀ ਦੇ ਅਫਗੁਣਾ ਨੂੰ ਲੋੜੋਂ ਵੱਧ ਵਿਦਾ ਚੜਾ ਕੇ ਲਿਖਿਆ ਗਿਆ ਹੈ ਪਰ ਹਰ ਮਨੁੱਖ ਦੀ ਤਰ੍ਹਾਂ ਉਹਦੇ ਵਿੱਚ ਕੁਝ ਗੁਣ ਵੀ ਸਨ ਰਾਣਾ ਰਾਏ ਬੜੀ ਬਹਾਦਰੀ ਨਾਲ ਲੜਿਆ ਪਰ ਖਿਲਜੀ ਦੀ ਲੰਮੀ ਚੌੜੀ ਫੌਜ ਤੇ ਜੰਗੀ ਸਾਧਨਾਂ ਦੇ ਸਾਹਮਣੇ ਉਹਦੀ ਮੁਠੀ ਭਰ ਫੌਜ ਕਿੰਨਾ ਚਿਰ ਟਿਕਦੀ ਸੋ ਉਹਨੂੰ ਗ੍ਰਿਫਤਾਰ ਕਰਕੇ ਖਿਲਜੀ ਦੇ ਸਾਹਮਣੇ ਪੇਸ਼ ਕੀਤਾ ਗਿਆ ਪਰ ਅਲਾਉਦੀਨ ਖਿਲਜੀ ਨੇ ਉਹਨੂੰ ਕਤਲ ਨਹੀਂ ਕਰਵਾਇਆ ਕਹਿੰਦਾ ਰਾਣਾ ਰਾਏ ਆਪਣੀ ਮੌਤ ਨੂੰ ਸਪਸ਼ਟ ਸਾਹਮਣੇ ਵੇਖ ਕੇ ਵੀ ਤੂੰ ਘਬਰਿਆ ਨਹੀਂ ਤੇ ਜ਼ਬਰਦਸਤ ਮੁਕਾਬਲਾ ਕੀਤਾ ਤੂੰ ਮੇਰਾ ਦਿਲ ਜਿੱਤ ਲਿਆ ਹੈ ਤੇ ਜੇ ਕਿਤੇ ਤੂੰ ਇਸਲਾਮ ਕਬੂਲ ਕਰਕੇ ਮੇਰਾ ਜਰਨੈਲ ਬਣ ਜਾਵੇਂ ਤਾਂ ਮੈਂ ਸੁਗਾਤਾ ਨਾਲ ਤੈਨੂੰ ਲੱਦ ਦੇਵਾਂਗਾ ਰਾਣਾ ਰਾਏ ਕੋਲ ਵੀ ਹੋਰ ਕੋਈ ਰਾਹ ਨਹੀਂ ਸੀ ਬੱਚਿਆ ਸੋ ਇਸਲਾਮ ਕਬੂਲ ਕਰਕੇ ਉਹ ਮੁਸਲਮਾਨ ਬਣ ਗਿਆ ਤੇ ਅਲਾਉਦੀਨ ਖਿਲਜੀ ਨੇ ਪੰਜਾਬ ਦੇ ਇਲਾਕੇ 'ਚ ਹਜ਼ਾਰਾਂ ਮਰੱਬੇ ਜ਼ਮੀਨ ਦੇ ਕੇ ਉਹਦਾ ਘਰ ਪਰ ਦਿੱਤਾ ਪੱਟਵੀਆਂ ਮੁਤਾਬਕ ਰਾਣਾ ਰਾਏ ਦੇ ਇਸ ਪੱਟ ਪਰਿਵਾਰ ਨੂੰ ਜਿੱਥੇ-ਜਿੱਥੇ ਵੀ ਜ਼ਮੀਨ ਦਿੱਤੀ ਗਈ ਸੀ ਜਿਵੇਂ-ਜਿਵੇਂ ਪਰਿਵਾਰਕ ਪੀੜ੍hiyan ਅੱਗੇ ਵਧਦੀਆਂ ਗਈਆਂ ਉਹਨਾਂ ਨੇ ਉੱਥੇ-ਉੱਥੇ ਜਾ ਕੇ ਆਪਣੇ ਨਾਮ ਤੋਂ ਪਿੰਡ ਵਸਾਏ ਪੱਟੀਵੰਡ ਅੱਜ ਦਾ ਨਾਮ ਬਠਿੰਡਾ ਪੱਟੀਵਾਲਾ ਅੱਜ ਦਾ ਨਾਮ ਬਟਾਲਾ ਤੇ ਪੱਟੀ ਵੱਡ ਅੱਜ ਦਾ ਨਾਮ ਪੱਠੇ ਵੱਡ ਤੇ ਉਸ ਸਮੇਂ ਜਿਹੜਾ ਸਭ ਤੋਂ ਵੱਡਾ ਨਗਰ ਵਸਾਇਆ ਗਿਆ ਸੀ ਉਹਦਾ ਨਾਮ ਸੀ ਰਾਏਪੁਰਾ ਜਾਂ ਫਿਰ ਰਾਏਪੋਏ ਦੀ ਤਲਵੰਡੀ ਤਾਂ ਮਤਲਬ ਜ਼ਮੀਨ ਤੇ ਵੰਡੀ ਦਾ ਮਤਲਬ ਹਿੱਸਾ ਯਾਨੀ ਕਿ ਰਾਏ ਨੂੰ ਜਿਹੜੀ ਜ਼ਮੀਨ ਵੰਡ ਵਿੱਚ ਆਈ ਤੇ ਇਹ ਰਾਣਾ ਰਾਏ ਜਦੋਂ ਰਾਏ ਪੋਏ ਦੀ ਤਲਵੰਡੀ ਆ ਕੇ ਵਸਿਆ ਤਾਂ ਉੱਥੇ ਰਾਜਪੋਤਾਨੇ ਵਿੱਚ ਆਪਣੀ ਜ਼ਮੀਨ ਦਾ ਲੇਖਾ ਜੋਖਾ ਸੰਭਣ ਵਾਲੇ ਸ਼ਿਵਨਾਰਾਇਣ ਨੂੰ ਵੀ ਆਪਣੇ ਨਾਲ ਲੈ ਆਇਆ ਸਮਾਂ ਆਪਣੀ ਚਾਲ ਚੱਲਦਾ ਰਿਹਾ ਤੇ ਹੁਣ ਰਾਣਾ ਰਾਏ ਦੀਆਂ ਪੀੜ੍ਹੀਆਂ 'ਚੋਂ ਅੱਗੇ ਚੱਲ ਕੇ ਰਾਏ ਬੁਲਾਰ ਇਸ ਇਲਾਕੇ ਦਾ ਮੁਖੀ ਬਣਿਆ ਤੇ ਸ਼ਿਵਨਾਰਾਇਣ ਦੀਆਂ ਪੀੜ੍ਹੀਆਂ 'ਚੋਂ ਅੱਗੇ ਚੱਲ ਕੇ ਹੁਣ ਕਲਿਆਣ ਦਾਸ ਬੇਦੀ ਇਹਨਾਂ ਦੀ ਜ਼ਮੀਨ ਦਾ ਹਿਸਾਬ ਕਿਤਾਬ ਰੱਖਦੇ ਹਨ ਇਹ ਕਲਿਆਣ ਦਾਸ ਬੇਦੀ ਉਹੀ ਹਨ ਜਿਨ੍ਹਾਂ ਨੂੰ ਆਪਾਂ ਮਹਤਾ ਕਾਲੂ ਜੀ ਦੇ ਨਾਮ ਨਾਲ ਧੰਨ ਧੰਨ ਸੱਚੇ ਪਾਤਸ਼ਾਹ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਦੇ ਰੂਪ ਵਿੱਚ ਜਾਣਦੇ ਹਾਂ। ਦਰਅਸਲ ਮਹਤਾ ਅੱਜਕੱਲ ਦੇ ਕਨਗੋ ਵਰਗਾ ਇੱਕ ਔਦਾ ਹੁੰਦਾ ਸੀ ਜਿਦੇ ਥੱਲੇ ਕਈ ਪਟਵਾਰੀ ਕੰਮ ਕਰਦੇ ਸਨ ਜੋ ਰਾਜੇ ਦੇ ਸਾਰੇ ਜ਼ਮੀਨੀ ਕਾਰੋਬਾਰ ਦਾ ਹਿਸਾਬ ਕਿਤਾਬ ਰੱਖਦਾ ਸੀ ਤੇ ਇਸੇ ਰਾਏ ਬੁਲਾਰ ਨੇ ਹੀ ਆਪਣੇ 1520 ਮਰਬਿਆਂ 'ਚੋਂ 757 ਮਰਬੇ ਜ਼ਮੀਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਨੂੰ ਭੇਟਾ ਕਰ ਦਿੱਤੀ ਸੀ। ਤੇ ਉਹਨਾਂ ਸਮਿਆਂ 'ਚ ਬਹਿਲੋਲੀ ਕਰੰਸੀ ਚੱਲਦੀ ਹੁੰਦੀ ਸੀ ਕਿਉਂਕਿ ਉਦੋਂ ਬਹਿਨੋਲ ਲੋਧੀ ਦੇ ਵੰਸ਼ਜ ਰਾਜ ਕਰ ਰਹੇ ਸਨ। ਇਸ ਤਾਸੀਰੋ ਤਾ ਮੁਤਾਬਕ 9990 ਬਹਿਲੋਲੀ ਸਿੱਕਿਆਂ ਦੀ ਆਮਦਨ ਸਾਲਾਨਾ ਇਸ ਜ਼ਮੀਨ ਤੋਂ ਹੁੰਦੀ ਸੀ ਜੋ ਕਿ ਅੱਜ ਦੇ ਕਰੋੜਾ ਰੁਪਏ ਦੇ ਬਰਾਬਰ ਹੈ। ਇੱਕ ਬਹਿਲੋਲੀ ਸਿੱਕੇ ਦੀ ਕੀਮਤ ਦਾ ਅੰਦਾਜ਼ਾ ਆਪਾਂ ਇੱਥੋਂ ਲਾ ਸਕਦੇ ਹਾਂ ਕਿ ਗੁਰਨਾਨਕ ਦੇਵ ਜੀ ਨੂੰ ਮਾਤਰ 20 ਬਹਿਲੋਲੀ ਸਿੱਕੇ ਦੇ ਕੇ ਉਹਨਾਂ ਦੇ ਪਿਤਾ ਜੀ ਨੇ ਵਪਾਰ ਖੜਾ ਕਰਨ ਲਈ ਭੇਜਿਆ ਸੀ। ਪਰ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਦੇ ਵੀ ਇਸ ਜ਼ਮੀਨ ਚੋਂ ਇੱਕ ਵੀ ਪੈਸਾ ਆਪਣੀ ਨਿੱਜੀ ਵਰਤੋਂ ਵਿੱਚ ਨਹੀਂ ਲਿਆ ਇਹ ਸਾਰਾ ਧਨ ਗਰੀਬਾਂ ਤੇ ਜ਼ਰੂਰਤਮੰਦਾਂ ਦੀ ਮਦਦ ਵਿੱਚ ਖਰਚਿਆ ਜਾਂਦਾ ਸੀ ਤੇ ਜਿਹੜੀ ਜ਼ਮੀਨ ਤੇ ਸਤਗੁਰ ਪਾਤਸ਼ਾਹ ਖੇਤੀ ਕਰਦੇ ਰਹੇ ਉਹ ਜ਼ਮੀਨ ਗੁਰੂ ਨਾਨਕ ਸਾਹਿਬ ਨੇ ਆਪ ਖਰੀਦੀ ਸੀ ਪਰ ਸੋਚਣ ਵਾਲੀ ਗੱਲ ਹੈ ਕਿ ਜੇ ਇਸਲਾਮ ਦੇ ਮੰਨੇ ਪਰਮਨੇ ਫਕੀਰ ਉਸ ਇਲਾਕੇ ਵਿੱਚ ਮੌਜੂਦ ਸਨ ਜਦੋਂ ਸੈਦ ਅਹਿਮਦ ਮੀਰ ਤੱਕੀ ਵਰਗਾ ਇਸਲਾਮ ਦਾ ਚੋਟੀ ਦਾ ਫਕੀਰ ਇੱਥੇ ਲਾਹੌਰ ਵਿੱਚ ਹੀ ਬੈਠਾ ਸੀ ਤਾਂ ਫਿਰ ਵੀ ਰਾਇ ਬੁਲਾਰ ਨੇ ਇਹ ਜ਼ਮੀਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਦੇ ਨਾਮ ਹੀ ਕਿਉਂ ਪੇਟਾ ਕੀਤੀ ਦਰਅਸਲ ਇੱਕ ਦਿਨ ਜਦੋਂ ਰਾਇ ਬੁੱਲਾਰ ਆਪਣੇ ਇਲਾਕੇ ਦਾ ਢੇਡਾ ਕੱਟ ਕੇ ਆ ਰਿਹਾ ਸੀ ਤਾਂ ਉਹਨੇ ਵੇਖਿਆ ਕਿ ਗੁਰੂ ਸਾਹਿਬ ਮੱਝਾਂ ਚਰੋਂਦੇ ਚਰੋਂਦੇ ਦਰਖਤ ਥੱਲੇ ਲੇਟ ਕੇ ਆਰਾਮ ਕਰ ਰਹੇ ਹਨ ਜਦੋਂ ਸੂਰਜ ਦੀ ਦਿਸ਼ਾ ਬਦਲਦੀ ਹੈ ਤਾਂ ਦਰਖਤਾਂ ਦੇ ਪਰਛਾਵੇਂ ਟਲ ਜਾਂਦੇ ਹਨ ਨੇੜੇ ਤੇੜੇ ਦੇ ਸਾਰੇ ਦਰਖਤਾਂ ਦੇ ਪਰਛਾਵੇਂ ਟਲ ਚੁੱਕੇ ਸਨ ਪਰ ਜਿਹੜੇ ਰੁੱਖ ਥੱਲੇ ਸ਼੍ਰੀ ਗੁਰੂ ਨਾਨਕ ਦੇਵ ਜੀ ਆਰਾਮ ਕਰ ਰਹੇ ਸਨ ਉਹਦਾ ਪਰਛਾਵਾ ਉੱਥੇ ਦਾ ਉੱਥੇ ਹੀ ਖੜਾ ਸੀ ਇਹ ਵੇਖ ਕੇ ਰਾਏ ਬੁਲਾਰ ਬੜਾ ਹੈਰਾਨ ਹੋਇਆ ਤੇ ਉਹ ਸਮਝ ਗਿਆ ਕਿ ਗੁਰੂ ਨਾਨਕ ਪਾਤਸ਼ਾਹ ਸਤਮੁੱਚ ਖੁਦਾ ਦਾ ਰੂਪ ਹਨ ਜਿਨ੍ਹਾਂ ਤੇ ਕਾਲ ਤੇ ਸਮੇਂ ਦਾ ਕੋਈ ਅਸਰ ਹੀ ਨਹੀਂ ਹੁੰਦਾ ਸੋ ਇਸ ਘਟਨਾ ਦਾ ਬੜਾ ਡੂੰਗਾ ਅਸਰ ਹੋਇਆ ਰਾਇ ਬੁਲਾਰ ਦੇ ਮਨ ਤੇ ਤੇ ਜੇ ਰਾਇ ਬੁਲਾਰ ਦੇ ਨਿੱਜੀ ਜੀਵਨ ਦੀ ਗੱਲ ਕਰੀਏ ਤਾਂ 16 ਵਰਿਆਂ ਦੀ ਨਿੱਕੀ ਜੀ ਉਮਰ 'ਚ ਵਿਆਹ ਹੋ ਜਾਣ ਤੋਂ ਬਾਅਦ ਵੀ 41 ਵਰਿਆਂ ਦਾ ਹੋ ਜਾਣ ਤੱਕ ਰਾਇ ਬੁਲਾਰ ਦੇ ਘਰ ਕੋਈ ਔਲਾਦ ਨਹੀਂ ਸੀ ਹੋਈ ਉਹਨੇ ਪਤਾ ਨਹੀਂ ਕਿੰਨੇ ਪੀਰ ਪੈਗੰਬਰਾਂ ਦੇ ਦਰਗਾਹਲੇ ਸਨ ਪਰ ਕਿਤੇ ਉਹ ਫਾਇਦਾ ਨਹੀਂ ਸੀ ਹੋਇਆ ਪਰ ਇਸ ਤੁੱਪ ਤੇ ਪਰਛਾਵੇਂ ਵਾਲੀ ਘਟਨਾ ਤੋਂ ਉਹ ਸਮਝ ਗਿਆ ਸੀ ਕਿ ਇਸ ਦਰ ਤੋਂ ਹੀ ਉਹਦੀ ਝੋਲੀ ਭਰ ਸਕਦੀ ਹੈ ਤੇ ਹੋਇਆ ਵੀ ਇਦਾਂ ਹੀ ਸਤਗੁਰ ਪਾਤਸ਼ਾਹ ਦੀ ਰਹਿਮਤ ਸਦਕਾ ਥੋੜੇ ਸਮੇਂ ਬਾਅਦ ਹੀ ਰਾਏ ਬੁਲਾਰ ਦੇ ਘਰ ਪੁੱਤਰ ਨੇ ਜਨਮ ਲਿਆ ਸੋ ਇਸ ਘਟਨਾ ਤੋਂ ਬਾਅਦ ਰਾਏ ਬੁਲਾਰ ਨੇ ਖੁਸ਼ੀ ਨਾਲ ਆਪਣੀ ਜਾਇਦਾਦ ਭੇਟਾ ਕਰਨ ਦਾ ਮਨ ਬਣਾ ਲਿਆ ਸੀ ਤੇ ਫਿਰ ਆਪਣੇ ਹਿੱਸੇ ਹੁੰਦੇ 1520 ਮਰਬਿਆਂ ਚੋਂ 757 ਮਰਬੇ ਯਾਨੀ ਕਿ 19000 ਕਿੱਲੇ ਜ਼ਮੀਨ ਉਹਨੇ ਗੁਰਨਾਨਕ ਪਾਤਸ਼ਾਹ ਦੇ ਨਾਮ ਭੇਟਾ ਕਰ ਦਿੱਤੀ ਅੱਜ ਇਸ ਜ਼ਮੀਨ ਦੇ ਬਹੁਤ ਹੀ ਛੋਟੇ ਹਿੱਸੇ ਦੀ ਆਮਦਨ ਗੁਰਦੁਆਰਾ ਨਨਕਾਣਾ ਸਾਹਿਬ ਕਮੇਟੀ ਨੂੰ ਜਾਂਦੀ ਹੈ ਤੇ ਬਾਕੀ ਦੀ ਜ਼ਮੀਨ ਰਾਏ ਬੁਲਾਰ ਦੀ 14ਵੀਂ ਪੀੜੀ ਦੇ ਵੰਸ਼ਜ ਵੋਂਦੇ ਤੇ ਉਹਦੀ ਕਮਾਈ ਸਾਂਭਦੇ ਹਨ ਤੇ ਇਸੇ ਜ਼ਮੀਨ ਤੇ ਹੱਕ ਜਤਾਉਂਦਿਆਂ ਰਾਏ ਬੁਲਾਰ ਦੀ 14ਵੀਂ ਪੀੜੀ ਨੇ ਸ਼ੇਖੋਪੁਰਾ ਸੈਸ਼ਨ ਕੋਰਟ ਵਿੱਚ ਮੁਕੱਦਮਾ ਦਾਇਰ ਕਰਤਾ ਸੀ ਦਲੀਲ ਇਹ ਦਿੱਤੀ ਗਈ ਕਿ ਕਿਸੇ ਸਮੇ ਸਾਡੇ ਵਡੇਰੇ ਰਾਏ ਬੁਲਾਰ ਦਾ ਦਿਮਾਗ ਫੇਰ ਗਿਆ ਤੇ ਉਹਨੇ ਸਾਡੀ ਜ਼ਮੀਨ ਇੱਕ ਫਕੀਰ ਗੁਰਨਾਨਕ ਦੇ ਨਾਮ ਕਰ ਦਿੱਤੀ ਪਰ ਲੰਮੇ ਸਮੇ ਤੋਂ ਇਸ ਜ਼ਮੀਨ ਦੀ ਸਾਰ ਸੰਭਾਲਤਾ ਅਸੀਂ ਹੀ ਕਰਦੇ ਆ ਰਹੇ ਹਾਂ ਸੋ ਕਾਗਜ਼ਾਂ ਵਿੱਚ ਵੀ ਇਹ ਜ਼ਮੀਨ ਸਾਡੇ ਹੀ ਨਾਮ ਕਰਕੇ ਇਹਦਾ ਮਾਲਕਾਨਾ ਹੱਕ ਸਾਨੂੰ ਦੇ ਦਿੱਤਾ ਜਾਵੇ। ਸ਼ੇਖੋਪੁਰਾ ਸੈਸ਼ਨ ਕੋਰਟ ਤੋਂ ਸ਼ੁਰੂ ਹੋਇਆ ਇਹ ਮੁਕੱਦਮਾ ਦਹਾਕਿਆਂ ਤੱਕ ਲਾਹੌਰ ਹਾਈ ਕੋਰਟ ਤੇ ਫਿਰ ਇਸਲਾਮਾਬਾਦ ਸੁਪਰੀਮ ਕੋਰਟ ਤੱਕ ਚੱਲਦਾ ਰਿਹਾ ਪਰ ਹਰ ਵਾਰ ਫੈਸਲਾ ਪੱਟੀ ਖਾਨਦਾਨ ਦੇ ਉਲਟ ਹੀ ਰਿਹਾ। ਆਖਰਕਾਰ ਇੱਕ ਸਿਆਣੇ ਜੱਜ ਨੇ ਸਲਾਹ ਦਿੱਤੀ ਕਿ ਅਗਲੀ ਸੁਣਵਾਈ ਵਿੱਚ ਤੁਸੀਂ ਆਪਣੇ ਇਲਾਕੇ ਦੇ ਕੁਝ ਮੋਤਵਾਰ ਬੰਦੇ ਵੀ ਆਪਣੇ ਨਾਲ ਲੈ ਕੇ ਆਏ ਹੋ ਸੋ ਅਗਲੀ ਵਾਰ ਮਿਲਣ ਤੇ ਜੱਜ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਤੁਸੀਂ ਜਿੰਨੀ ਵਾਰ ਮਰਜ਼ੀ ਅਪੀਲ ਕਰ ਲਵੋ ਇਹ ਜ਼ਮੀਨ ਤੁਹਾਡੇ ਨਾਮ ਨਹੀਂ ਹੋ ਸਕਦੀ ਕਿਉਂਕਿ ਤੁਹਾਡੇ ਵਡੇਰਿਆਂ ਨੇ ਆਪੇ ਜ਼ਮੀਨ ਸ਼੍ਰੀ ਗੁਰੂ ਨਾਨਕ ਪਾਸ਼ਾ ਨੂੰ ਭੇਟਾ ਕੀਤੀ ਸੀ ਫਿਰ ਵੀ ਨਾ ਤਾਂ ਕਦੀ ਉਹਨਾਂ ਆਪ ਨਾ ਕਦੀ ਉਹਨਾਂ ਦੇ ਪੁੱਤਰਾਂ ਨੇ ਤੇ ਨਾ ਹੀ ਸਿੱਖਾਂ ਨੇ ਇਸ ਜ਼ਮੀਨ ਤੇ ਆਪਣਾ ਹੱਕ ਜਤਾਇਆ ਤੁਸੀਂ ਇਸ ਜ਼ਮੀਨ ਦੇ ਕਾਸ਼ਤਕਾਰ ਹੋ ਖੇਤੀ ਕਰਕੇ ਇਹਦੀ ਕਮਾਈ ਲੈ ਸਕਦੇ ਹੋ ਦੇ ਲੈ ਵੀ ਰਹੇ ਹੂੰ ਪਰ ਮੈਂ ਬਤੌਰ ਸੁਪਰੀਮ ਕੋਰਟ ਦਾ ਜੱਜ ਵੀ ਇਹ ਜ਼ਮੀਨ ਤੁਹਾਡੇ ਨਾਮ ਕਰਾਉਣ ਦਾ ਫੈਸਲਾ ਨਹੀਂ ਦੇ ਸਕਦਾ ਇਹ ਜ਼ਮੀਨ ਸ਼ਿਰਗੁਰ ਨਾਨਕ ਦੇਵ ਜੀ ਦੇ ਨਾਮ ਹੀ ਬੋਲਦੀ ਸੀ ਤੇ ਉਹਨਾਂ ਦੇ ਨਾਮ ਹੀ ਬੋਲਦੀ ਰਹੂਗੀ ਜੱਜ ਸਾਹਿਬ ਤੇ ਮੌਤਵਾਰ ਬੰਦਿਆਂ ਦੇ ਸਮਝਾਉਣ ਤੇ ਆਖਰਕਾਰ ਇਹ ਗੱਲ ਪੱਟੀ ਖਾਨਦਾਨ ਦੇ ਖਾਨੇ ਪੈ ਗਈ ਤੇ ਉਹਨਾਂ ਆਪਣਾ ਕੇਸ ਵਾਪਸ ਲੈ ਲਿਆ ਸੋ ਇਹ ਸੀ ਸ਼ਿਰਗੁਰ ਨਾਨਕ ਪਹਾੜ ਨਾਲ ਜੁੜਿਆ ਇਹੋ ਜਿਹਾ ਇਤਿਹਾਸ ਜੋ ਸ਼ਾਇਦ ਤੁਹਾਨੂੰ ਪਹਿਲਾਂ ਨਹੀਂ ਸੀ ਪਤਾ ਤੇ ਹਮੇਸ਼ਾ ਦੀ ਤਰ੍ਹਾਂ ਜਾਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਵਾਈ ਗੁਰਜੀ ਲੈ ਕੇ ਆਪਣੀ ਹਾਜ਼ਰੀ ਜ਼ਰੂਰ ਲਵਾ ਦਿਓ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਜੀਓ ਤੋਂ ਬਾਅਦ ਆਪਾਂ ਨੂੰ ਸਮਝ ਆਈਏ ਕਿ ਰਾਏ ਬੁਲਾਰ ਭੱਟੀ ਦੀ 14ਵੀਂ ਪੀੜ੍ਹੀ ਇਹ ਉਹਨਾਂ ਨੇ ਕੇਸ ਕੀਤਾ ਹਾਂਜੀ ਇਹਨਾਂ ਦੀ ਪੂਰੀ ਹਿਸਟਰੀ ਉਹਨਾਂ ਨੇ ਬਿਆਨ ਕੀਤੀ ਕਿ ਇਸ ਚੋਂ ਜ਼ਮੀਨ ਕਿੱਥੋਂ ਚੱਲੀ ਤੇ ਕਿਵੇਂ-ਕਿਵੇਂ ਬਾਬਾ ਗੁਰੂ ਨਾਨਕ ਜੀ ਦੇ ਨਾਮ ਦੀ ਇਹ ਆਪਾਂ ਨੂੰ ਬਿਲਕੁਲ ایسی ਹਿਸਟਰੀ ਦਾ ਨਹੀਂ ਸੀ ਪਤਾ ਕਿ ਇਲਾਉਦੀਨ ਖਿਲਜੀ ਜਿਹੜਾ ਉਹਨਾਂ ਨੇ ਆਣ ਕੇ ਹਮਲਾ ਕੀਤਾ ਪਾਕੋ ਇੰਦੇ ਤੇ ਜਸਲ ਜਸਲ ਮੀਰ ਤੇ ਜਸਲ ਮੀਰ ਤੇ ਤੇ ਰਾਣਾ ਰਾਏ ਜਸਲ ਮੀਰ ਇੰਡੀਆ ਚ ਨਾ ਇਹ ਅਲੱਗਾ ਇੰਡੀਆ ਚ ਹੈ ਨਾ ਤੇ ਰਾਣਾ ਰਾਏ ਨੂੰ ਉਹਨਾਂ ਨੇ ਮਤਲਬ ਕਿ ਆਪਣੇ ਉਹ ਸ਼ਿਕਸ ਦਿੱਤੀ ਤੇ ਉਸ ਵਾਰ ਫਿਰ ਉਹਨੂੰ ਕਿਹਾ ਕਿ ਤੂੰ ਇਸਲਾਮ ਨੂੰ ਕਬੂਲ ਕਰ। ਇਸਲਾਮ ਕਬੂਲ ਕਰ ਲਿਆ ਤੇ ਉਹਨੂੰ ਫਿਰ ਬਹੁਤ ਸਾਰੀ ਜ਼ਮੀਨ ਦਿੱਤੀ ਕਿ ਬਟਾਲਾ ਇਲਾਕਾ ਸੀ ਕੋਈ ਤੇ ਕੋਈ ਪਠੇਵੱਡ ਅਲਾਕਾ ਇੱਕ ਹੋਰ ਇਲਾਕੇ ਦਾ ਨਾਮ ਲਿਆ ਕਿਉਂਕਿ ਉਹਨਾਂ ਦਾ ਪਟਖਾਨ ਦਾ ਨਾਂ ਸੀ ਤੇ ਜਿਹੜੇ ਜਿਹੜੇ ਇਲਾਕੇ ਜੋ ਰਹੇ ਨਾ ਤੇ ਉਹ ਇਲਾਕੇ ਦਾ ਨਾਂ ਉਹਨਾਂ ਨੇ ਆਪਣੇ ਪਟ ਪੱਟ ਦੇ ਨਾਮ ਹਾਂ ਪੱਟ ਦੇ ਨਾਮ ਪੱਟੀ ਉੱਥੇ ਚੱਲੇ ਹਾਂਜੀ ਪੱਟੀ ਫਿਰ ਰਾਏ ਬਲਾਰ ਪੱਟੀ ਫਿਰ ਰਾਏ ਬਲਾਰ ਬੱਟੀ ਇਹਨਾਂ ਦੀ ਸਤਵੀਂ ਪੀੜੀ ਚ ਨਹੀਂ ਉਹਨਾਂ ਦੇ ਬੇਟੇ ਸਨ ਨਾ ਨਹੀਂ ਸਤਵੀਂ ਪੀੜੀ ਜੋ ਨਹੀਂ ਸੰਜੋ ਉਹ ਨਹੀਂ ਮੈਂ ਇਹ ਮੈਨੂੰ ਲੱਗਾ ਕਿ ਉਹਨਾਂ ਨੇ ਕਿਹਾ ਕਿ ਸੱਚੀ ਨਹੀਂ ਉਹਨਾਂ ਦੇ ਮਤਲਬ ਕਿ ਰਾਣਾ ਰਾਏ ਦੇ ਬੇਟੇ ਸੀ ਰਾਣਾ ਰਾਏ ਦੇ ਹੀ ਅਗਲੀ نسل ਸੀ ਤੇ ਉਹਨਾਂ ਉਹਨਾਂ ਦੇ ਹੱਥ ਹਿੱਸੇ ਜੀ ਇੰਨੀ ਜਾਇਦਾਦ ਆਂਦੀ ਸੀ ਤੇ ਫਿਰ ਉਹਨਾਂ ਨੇ ਆਪਣੀ ਜ਼ਮੀਨ ਦੇ 757 ਮਰਬੇ ਬਾਬਾ ਗੁਰੂ ਨਾਨਕ ਜੀ ਦੇ ਨਾਮ ਲਗਾ ਦਿੱਤੀ ਜਦੋਂ ਉਹਨਾਂ ਨੇ ਆਪਣੀ ਜ਼ਮੀਨ ਦੀ ਵੰਡ ਕੀਤੀ ਵੰਡ ਕੀਤੀ ਅਸਲ ਤੇ ਉਹਨਾਂ ਨੇ ਨਾ ਕੁਸ਼ ਕਰਾਮਾ ਦੇਖੀਆਂ ਹਾਂ ਯਾਨੀ ਕਿ ਉਹ ਜਿਵੇਂ ਮੱਝਾਂ ਚਾਰ ਦੇ ਦਰਖਤ ਥੱਲੇ ਸੁੱਤੇ ਤੇ ਉਹਨਾਂ ਦੇ ਆਣ ਕੇ ਸੱਪ ਨੇ ਪਰਛਾਵਾਂ ਕੀਤਾ ਸੱਪ ਨੇ ਦਰਖਤ ਦਾ ਦਰਖਤ ਤਾਂ ਪਰਛਾਵਾਂ ਨੇ ਜਗ੍ਹਾ ਨਹੀਂ ਬਦਲੀ ਹਾਂਜੀ ਹਾਂ ਉਹ ਸੱਪ ਦੇ ਪਰਛਾਵਾਂ ਵਾਲੀ ਵੀ ਇੱਕ ਕਥਾ ਹੈਗੀ ਹੈ ਕਿ ਬਾਬਾ ਗੁਰੂ ਨਾਨਕ ਜੀ ਮੱਝਾਂ ਚਰਾਣ ਦੇ ਵਿੱਚ ਸੌਂਗੇ ਤੇ ਸੱਪ ਆਇਆ ਤੇ ਉਹਨੇ ਅੱਗੇ ਸੂਰਜ ਆ ਗਿਆ ਤੇ ਸੱਪ ਨੇ ਆਪਣਾ ਫੰਨ ਫਲਾ ਕੇ ਨਾਈਆ ਤੇ ਉਹ ਪਰਛਾਵਾਂ ਕੀਤਾ ਬਾਬਾ ਕੋਈ ਯਾ ਯਾ ਬਾਬਾ ਗੁਰੂ ਨਾਨਕ ਜੀ ਇੱਕ ਅਸੀ ਹਸਤੀ ਨੇ ਕਿ ਜਿਨ੍ਹਾਂ ਨੂੰ ਜ਼ਮੀਨ ਜਾਇਦਾਦਾਂ ਦੀ ਲੋੜ ਨਹੀਂ ਗੀ ਹਾਂਜੀ ਮਤਲਬ ਕਿ ਜਿਹੜੇ ਹੁੰਦੇ ਨਾ ਅੱਲਾ ਦੇ ਬੰਦੇ ਅੱਲਾ ਅੱਲਾ ਵਾਲੇ ਜਿਸ ਤਰ੍ਹਾਂ ਕਿ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਇਹਨੂੰ ਯੂਜ਼ ਹੀ ਨਹੀਂ ਕੀਤਾ ਨਾ ਉਹਤੋਂ ਇੱਕ ਇੱਕ ਉਹ ਵੀ 1 ਰੁਪਿਆ ਵੀ ਨਹੀਂ ਹੁੰਦਾ ਯੂਜ਼ ਕੀਤਾ 1 ਰੁਪਿਆ ਵੀ ਨਹੀਂ ਲਿਆ ਜਿਹੜੀ ਆਪਣੀ ਉਹਨਾਂ ਦੀ ਜਿਹੜੀ ਜ਼ਮੀਨ ਤੇ ਉਹ ਖੇਤੀਬਾੜੀ ਕਰਦੇ ਸੀ ਕਰਤਾਰਪੁਰ ਵਾਲੀ ਹਾਂ ਉਹਨਾਂ ਦੀ ਆਪਣੀ ਖਰੀਦੀ ਹੋਈ ਉਹ ਆਪਣੀ ਖਰੀਦੀ ਹੋਈ ਸੀ ਹੂੰ ਹੂੰ ਯਾ ਯ ਇਤਿਹਾਸ ਬਹੁਤ ਜ਼ਿਆਦਾ ਇੰਟਰਸਟਿੰਗ ਹੈ ਮਿਸਾਲ ਦੇ ਤੌਰ ਤੇ ਕਿ ਇੱਕ ਮੁਸਲਮਾਨ ਨੇ ਰਾਇ ਬਲਾਰ ਭੱਟੀ ਜੋ ਕਿ ਬਾਬਾ ਗੁਰੂ ਨਾਨਕ ਜੀ ਤੋਂ ਬਹੁਤ ਜ਼ਿਆਦਾ ਇਨਸਪਾਇਰ ਨੇ ਤੇ ਉਹਨਾਂ ਨੇ ਆਪਣੀ ਜਾਇਦਾਦ ਦਾ ਅੱਧਾ ਹਿੱਸਾ ਆਪਾਂ ਚੌਥਾ ਹਿੱਸਾ ਕਿਹਾ ਬੈਠੇ ਸੀ ਮੇਰਾ ਖਿਆਲ ਹੈ 19000 ਏਕੜ ਦੇਤਾ ਤੇ ਉਹਨਾਂ ਦੇ ਬੱਚਿਆਂ ਨੇ ਵੀ ਕੋਈ ਇਤਰਾਜ਼ ਨਹੀਂ ਕੀਤਾ ਸਿੱਖਾਂ ਨੇ ਵੀ ਉਸ ਆਮਦਨੀ ਦੇ ਵਿੱਚੋਂ ਰੁਪਈਆ ਵੀ ਨਹੀਂ ਲਿਆ لیکن 14ਵੀਂ نسل ਜਿਹੜੀ ਉਹਨਾਂ ਦੀ ਆਈ ਜਦੋਂ ਪਾਕਿਸਤਾਨ ਬਣਨ ਤੋਂ ਬਾਅਦ ਫਿਰ ਉਹਨਾਂ ਨੇ ਕੇਸ ਕੀਤਾ ਉਹ ਮੇਰੇ ਖਿਆਲ ਜੋ ਕੇਸ ਭਲਾ ਕਿਉਂ ਕੀਤਾ ਕਿਉਂ ਕਿਉਂਕੇ ਨਿਗਾਦਾਂਸ਼ ਦੋ ਕਰ ਰਹੇ ਨੇ ਸੁਭਾਲੋ ਰੇੜੇ ਤੇ ਉਹਨੀ ਆਮਦਨੀ ਯੂਜ਼ ਕਰ ਰਹੇ ਨੇ ਤੇ ਹੋ ਸਕਦਾ ਕਿ ਉਹ ਹੁਣ ਖਾਨਦਾਨ ਏਡੇ ਵੱਡੇ ਹੋ ਗਏ ਹੋਣ ਤੇ ਉਹਨਾਂ ਦੇ ਵਿੱਚ ਆਪਸੀ ਮਸਲੇ ਹੁੰਦੇ ਹੋਣ ਕਿ ਵੀ ਇਹਨੇ ਕਿ ਇਹ ਜਿਹੜਾ ਇਹਨੀ ਆਮਦਨੀ ਉਹਨੂੰ ਯੂਜ਼ ਕਿਵੇਂ ਕਰਨਾ ਹੈ ਕੋਈ ਕਹਿੰਦਾ ਮੇਰਾ ਜ਼ਿਆਦਾ ਹਿੱਸਾ ਹੈ ਮੇਰੇ ਜ਼ਿਆਦਾ ਬੱਚੇ ਨੇ ਜਾਂ ਇੰਝ ਦਾ ਕੋਈ ਨਾ ਕੋਈ ਮਸਲਾ ਹੋਇਆ ਹੈ ਇਹਦਾ ਮਤਲਬ ਕਿ ਬਾਬਾ ਗੁਰੂ ਨਾਨਕ ਜੀ ਜਿਹੜੇ ਨੇ ਬਾਬਾ ਗੁਰੂ ਨਾਨਕ ਜੀ ਉਹਨਾਂ ਨੇ ਉਹ ਜਿੰਨੀ ਵੀ ਆਮਦਨੀ ਹੁੰਦੀ ਸੀ ਸਾਰੀ ਗਰੀਬਾਂ ਚ ਵੰਡੀ ਜਾਂਦੀ ਗਰੀਬਾਂ ਦੇ ਉੱਤੇ ਯਾ ਯ 19000 ਏਕੜ ਦੀ اگر ਆਮਦਨੀ ਦੇਖੀ ਜਾਵੇ ਤਾਂ ਉਹ ਤੇ ਪਿੰਡਾਂ ਦੇ ਪਿੰਡ ਮਤਲਬ ਕਿ ਉਹਨਾਂ ਚ ਵੰਡੀ ਚ ਜਾ ਸਕਦੀ ਉਹ ਆਮਦਨੀ ਤੇ ਬਾਬਾ ਗੁਰੂ ਨਾਨਕ ਜੀ ਇੱਕ ਐਸੀ ਹਸਤੀ ਨੇ ਕਿ ਜਿਨ੍ਹਾਂ ਨੂੰ ਜ਼ਰੂਰਤ ਕੋਈ ਨਹੀਂ ਐ ਜ਼ਮੀਨਾਂ-ਜਮੂਨਾਂ ਦੀ ਕਿਉਂਕਿ ਉਹਨਾਂ ਨੇ ਅੱਲਾਹ ਵਾਲੇ ਬੰਦਿਆਂ ਨੂੰ ਇਸ ਚੀਜ਼ਾਂ ਦੀ ਜ਼ਰੂਰਤ ਨਹੀਂ ਹੁੰਦੀ ਵੀਡੀਓ ਬਹੁਤ ਜ਼ਿਆਦਾ ਇੰਟਰਸਟਿੰਗ ਸੀ ਸਾਰਾ ਇਤਿਹਾਸ ਉਹਨਾਂ ਨੇ ਬੜੇ ਅੱਛੇ ਤਰੀਕੇ ਨਾਲ ਕਵਰ ਕੀਤਾ ਸਾਨੂੰ ਇਸ ਇਤਿਹਾਸ ਦਾ ਪਤਾ ਹੀ ਕੋਈ ਨਹੀਂ ਸੀ ਪਹਿਲੇ ਦੋਸਤੋ ਤੁਹਾਨੂੰ ਇਹ ਵੀਡੀਓ ਜਿਵੇਂ ਉਮੀਦ ਹੈ ਕਿ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਣਾ ਬਹੁਤ ਕੁਝ ਆਪਾਂ ਇਹਦੇ ਚੋਂ ਇਨਫੋਰਮੇਸ਼ਨ ਮਿਲੀ ਦੋਸਤਾਂ ਨੂੰ ਕੁਝ ਨੂੰ ਤੇ ਇਸ ਇਤਿਹਾਸ ਦਾ ਪਤਾ ਪਤਾ ਨਹੀਂ ਹੋਣਾ ਤੇ ਕੁਝ ਨੂੰ ਹੋ ਸਕਦਾ ਨਾ ਪਤਾ ਹੋਵੇ ਜੀ ਰਾਇ ਸਾਨੂੰ ਅਸੀਂ ਸਿਰਫ ਨਾਮ ਸੁਣਿਆ ਸੀ ਕਿ ਰਾਇ ਜਿਹੜੀ ਨਾ ਗੁਰੂ ਨਾਨਕ ਸਾਹਿਬ ਨੂੰ ਦੇ ਦਿੱਤੀ ਸੀ ਯਾ ਯਾ ਮੈਂ ਤੁਹਾਡੇ ਕੋਲ ਅਗਰ ਪੁੱਛਾਂ ਤੁਸੀਂ ਤੇ ਲਾਹੌਰ ਵਾਲੇ ਇਧਰ ਇਲਾਕੇ 'ਚ ਰਹੇ ਹੋ ਰਾਏ ਬੁਲਾਰ ਭੱਟੀ ਰਾਏ ਬੋਏ ਦੀ ਤਲਵੰਡੀ ਇਹ ਕੋਈ ਇਲਾਕਾ ਇਹ ਨਨਕਾਣਾ ਸਾਹਿਬ ਵਾਲੇ ਪਾਸੇ ਉੱਥੇ ਉੱਥੇ ਹੀ ਨਾ ਉੱਥੇ ਹੋਏਗਾ ਕੋਈ ਇਲਾਕਾ ਹਾਂਜੀ ਕਿਉਂਕਿ ਨਨਕਾਣਾ ਸਾਹਿਬ ਮੇਰੇ ਖਿਆਲ ਲਾਹੌਰ ਤੋਂ ਅਗਰ ਉਹਦੇ ਅੱਗੇ ਹੋਣ ਨਾ ਉਹ ਤੇ ਜਨਮ ਸਥਾਨ ਬਾਬਾ ਗੁਰੂ ਨਾਨਕ ਦੇ ਹੋਤੇ ਹੈਗਾ ਨਾ ਉਹਦੇ ਬਾਦ ਸ਼ੇਖੂਪੁਰ ਤੇ ਅੱਗੇ ਸ਼ੇਰੂ ਖੂਬੂਰੇ ਤੋਂ ਅੱਗੇ ਤੇ ਹੁਣ ਐਸ ਦੌਰ ਜਿਵੇਂ ਉਹ ਕਹਿੰਦੇ ਨੇ ਕਿ ਉਹ ਜ਼ਮੀਨ ਦਾ ਕੁਝ ਹਿੱਸਾ ਗੁਰਦੁਆਰੇ ਦੀ ਫਾਜ਼ਤ ਵਾਸਤੇ ਜਾਂ ਉਹਨੇ ਤਮੀਰ ਤਮੀਰ ਵਾਸਤੇ ਜਾਂ ਉਹਦੇ ਤੇ ਖਰਚ ਹੁੰਦਾ ਖਰਚ ਹੁੰਦਾ ਬਾਕੀ ਸਾਰਾ ਉਹ ਰਾਇ ਬਲਾਰ ਦੇ ਪੱਟੀ ਤੇ ਖਾਨਦਾਨ ਨੂੰ ਹੀ ਲੱਭਦਾ ਹਮ ਅੱਧਾ ਉਹਨਾਂ ਕੋਲੇ ਹਾਂਜੀ ਅੱਧਾ ਉਹਨਾਂ ਕੋਲੇ 200 ਵੀਡੀਓ ਇੰਟਰਸਟਿੰਗ ਦੀ ਮਿਲਨੇ ਨਵੀਂ ਵੀਡੀਓ ਨਾਲ ਆਪਣਾ ਖਿਆਲ ਰੱਖਿਆ ਜੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਜੇ ਇਸ ਤਰ੍ਹਾਂ ਅੱਛੇ-ਅੱਛੇ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਾਂਗੇ ਕਿਉਂਕਿ ਸਾਡੇ ਚੈਨਲ ਦਾ ਮਕਸਦ ਹੈ ਕਿ ਲੋਕਾਂ ਤੱਕ ਕੁਆਲਿਟੀ ਕੰਟੈਂਟ ਪਹੁੰਚੇ ਤੇ ਨਾਲ ਵਿਸ਼ਵਾਸ ਪਹੁੰਚੇ ਮਿਲਨੇ ਨਵੀਂ ਵੀਡੀਓ ਨਾਲ ਅੱਲਾਹ ਨਿਗੇ